ਖ਼ਾਲਿਸਤਾਨ ਜ਼ਿੰਦਾਬਾਦ ਵਾਲਾ ਇਹ ਝੰਡਾ ਹੈ ਉਹ ਲੱਗਿਆ ਮਿਲਿਆ ਹੈ। ਕੰਧਾਂ ਤੇ ਵੀ ਦੇਸ਼ ਵਿਰੋਧੀ ਨਾਅਰੇ ਜੋ ਹੈ ਖ਼ਾਲਿਸਤਾਨ ਦੇ ਉਹ ਲਿਖੇ ਮਿਲੇ ਨੇ। ਦੱਸ ਦਈਏ ਕਿ ਗਣਰਾਜ ਦਿਹਾੜੇ ਤੇ ਫਰੀਦਕੋਟ 'ਚ ਜੋ ਹੈ ਸੂਬਾ ਪੱਧਰੀ ਸਮਾਗਮ ਹੋਣ ਜਾ ਰਿਹਾ ਹੈ ਤੇ ਫਰੀਦਕੋਟ 'ਚ ਇਸੇ ਸੂਬਾ ਪੱਧਰੀ ਜੋ ਸਮਾਗਮ ਹੋਣਾ, ਇਸੇ ਥਾਂ ਤੇ ਸੀਐਮ ਮਾਨ ਜੋ ਹੈ ਉਹ ਤਿਰੰਗਾ ਲਹਿਰਾਉਣਗੇ। ਹਾਲਾਂਕਿ ਪੁਲਿਸ ਨੇ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਜਾਇਜ਼ਾ ਲਿਆ, ਪਰ ਇਸ ਥਾਂ ਤੇ ਜੋ ਹੈ ਖਾਲਿਸਤਾਨੀ ਝੰਡਾ ਮਿਲਿਆ, ਜਿਸ ਦੇ ਉੱਤੇ ਖ਼ਾਲਿਸਤਾਨ ਜ਼ਿੰਦਾਬਾਦ ਦਾ ਨਾਅਰਾ ਲਿਖਿਆ ਹੋਇਆ ਸੀ ਤੇ ਇਸ ਤੋਂ ਇਲਾਵਾ ਕੰਧਾਂ ਤੇ ਵੀ ਖ਼ਾਲਿਸਤਾਨ ਦੇ ਨਾਅਰੇ ਲਿਖੇ ਮਿਲੇ ਨੇ। ਤਾਂ ਇਸੇ ਥਾਂ ਤੇ ਜੋ ਹੈ ਸੀਐਮ ਮਾਨ ਨੇ 26 ਜਨਵਰੀ ਮੌਕੇ ਤਿਰੰਗਾ ਲਹਿਰਾਉਣਾ ਹੈ, ਸੂਬਾ ਪੱਧਰੀ ਸਮਾਗਮ ਹੋਣਾ ਹੈ ਤੇ ਉਸ ਥਾਂ ਤੇ ਜੋ ਹੈ ਦੇਸ਼ ਵਿਰੋਧੀ ਨਾਅਰੇ ਲਿਖੇ ਮਿਲੇ ਨੇ ਤੇ ਜੋ ਹੈ ਖ਼ਾਲਿਸਤਾਨ ਦਾ ਝੰਡਾ ਵੀ ਮਿਲਿਆ ਹੈ। ਹਾਲਾਂਕਿ ਪੁਲਿਸ ਵੱਲੋਂ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਜਾਇਜ਼ਾ ਲਿਆ ਗਿਆ ਤੇ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ, ਪਰ ਇਸ ਦੇ ਬਾਵਜੂਦ ਜੋ ਹੈ ਕੰਧਾਂ ਤੇ ਦੇਸ਼ ਵਿਰੋਧੀ ਨਾਅਰੇ ਲਿਖੇ ਮਿਲੇ ਨੇ ਤੇ ਖ਼ਾਲਿਸਤਾਨ ਜ਼ਿੰਦਾਬਾਦ ਵਾਲਾ ਝੰਡਾ ਵੀ ਮਿਲਿਆ ਹੈ।
ਫਰੀਦਕੋਟ ਦੇ ਵਿੱਚ 26 ਜਨਵਰੀ ਨੂੰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨਾਲ ਜਿਹੜੇ ਝੰਡਾ ਲਹਿਰਾਉਣ ਆ ਰਹੇ ਨੇ, ਤਾਂ ਲੇਕਿਨ ਦੂਜੇ ਪਾਸੇ ਸਿਕਿਉਰਿਟੀ ਗੱਲ ਕਰੀਏ ਤਾਂ ਪੁਖਤਾ ਪ੍ਰਬੰਧਾਂ ਦੇ ਦਾਅਵੇ ਫਰੀਦਕੋਟ ਪੁਲਿਸ ਵੱਲੋਂ ਕੀਤੇ ਜਾ ਰਹੇ ਨੇ। ਲੇਕਿਨ ਦੂਜੇ ਪਾਸੇ ਸਵਾਲ ਖੜ੍ਹਾ ਹੁੰਦਾ ਗੁਰਪਤਵੰਤ ਸਿੰਘ ਪੰਨੂ, ਜੋ ਕਿ ਖਾਲਿਸਤਾਨੀ ਨੇ, ਅੱਤਵਾਦੀ ਨੇ, ਤਾਂ ਦੂਸਰੇ ਪਾਸੇ ਇੱਕ ਵੀਡੀਓ ਪਾ ਕੇ ਵੀ ਦੱਸਿਆ ਕਿ ਉਹਨਾਂ ਨੇ ਫਰੀਦਕੋਟ ਵਿੱਚ ਖ਼ਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਗਾਏ ਗਏ ਨੇ। ਤੁਸੀਂ ਵੇਖ ਸਕਦੇ ਹੋ ਫਰੀਦਕੋਟ ਸਟੇਡੀਅਮ, ਜਿੱਥੇ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਆਉਣਾ ਤੇ ਉੱਥੇ ਉਹਨਾਂ ਵੱਲੋਂ।